ਪਾਣੀ ਪੂਣੀ ਪੀ ਲਈਏ। ਚੱਲ ਅੱਜ ਲੰਘ ਗਿਆ, ਮੈਨੂੰ ਤਾਂ ਸੀਗਾ ਵਿਆਹ ਨਾ ਖਰਾਬ ਕਰ ਦੇਵੇ ਪਾਲੀ ਗਿਆ ਕਿਤੇ। ਨਿਬੜ ਗਿਆ। ਵਧੀਆ ਸਮਾਂ ਦੀ ਮੌਸਮ ਲੱਗ ਗਿਆ ਦਿਨ ਜਿਹਾ ਵਧੀਆ। ਉੱਥੇ ਆਹ ਬੂਟੀ ਬੂਟੀ ਨਹੀਂ ਮਰਦੀ ਇਹ ਹੈ ਨਾ, ਬੂਟੀ ਇਹ ਤਾਂ ਤੇਰੀ ਵੱਡੇ ਤੋਂ ਵੀ ਚੱਲ ਪਈ ਇਹ।
ਇਹ ਇਹ ਮਰਤਾ ਨਹੀਂ ਹੈ ਉਹਦੇ ਨਾਲ ਇਹਨੂੰ ਕੱਲ ਪਰਸੋਂ ਨੂੰ ਦਿਖਤਾ ਹੈ।
ਹਾਂ, ਉੱਥੇ ਆਪਾਂ ਸਪਰੇਅ ਕੀਤੀ, ਉੱਥੇ ਵੀ ਨਹੀਂ ਹੋਇਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਪਹੁੰਚ ਗਿਆ ਮੇਸੀ ਕੋਲੇ, ਤੇ ਮੇਸੀ ਨੇ ਛੇ ਕਿੱਲੇ ਪੱਟ ਤੇ ਤੇ ਕੱਲੇ ਨਹੀਂ ਡਿਊਟੀ ਕਹਿ ਦਿੱਤੀ, ਤੇ ਕਿਉਂਕਿ ਆਪਣੀ ਡਿਊਟੀ ਵਿਆਹਾਂ ਭੋਗਾਂ ਤੇ ਹਜੇ ਟਾਈਮ ਨਿਕਲਿਆ ਹੀ ਨਹੀਂਗਾ, ਕਿਉਂਕਿ ਆਹ ਥੋੜ੍ਹੇ ਦਿਨਾਂ ਤੋਂ ਨਾ ਦਸ ਕੁ ਤਰੀਕ ਤੋਂ ਬਾਅਦ ਪ੍ਰੋਗਰਾਮ ਹੀ ਇੰਨੇ ਇਕੱਠੇ ਹੋ ਗਏ ਤੇ ਟਾਈਮ ਹੀ ਨਹੀਂ ਲੱਗਿਆ ਮੇਸੀ ਕੋਲੇ ਆਉਣ ਨੂੰ। ਤਿੰਨ ਦਿਨ ਹੋ ਗਏ ਸੀ ਹੁਣ ਵੀ ਤੇ ਆਈ ਨਹੀਂ ਹੋਇਆ। ਤੇ ਮੇਸੀ ਨੇ ਕੇਰਾਂ ਆਲੂ ਚੁਗਾ ਤੇ ਸਾਰੇ, ਤੇ ਦਿਨ ਵੀ ਅੱਜ ਪੂਰਾ ਸੀਗਾ ਖੁਸ਼ਕ ਜਿਹਾ ਹੋਇਆ ਹੋਇਆ। ਬਾਕੀ ਦੇਖੋ ਦੱਸਿਆ ਹੋਇਆ ਮੀਂਹ ਕੱਲ੍ਹ ਨੂੰ। ਅੱਜ ਹੈਗੀ ਆਪਣੀ ਛੱਬੀ ਤਰੀਕ, ਤੇ ਉਧਰ ਸਾਦੇ ਹੁਣੀ ਲੱਗੇ ਹੋਏ ਆਲੂ ਇਕੱਠੇ ਕਰਨ। ਕੱਲ੍ਹ ਆ ਗਏ ਸੀ ਇਹ ਸੱਤ ਕੁ ਬੰਦੇ ਹੋਰ, ਤੇ ਗਿਆਰਾਂ ਕੁ ਪਹਿਲਾਂ ਸੀਗੇ ਇਹ, ਤੇ ਚਾਰ ਕੁ ਵਿੱਚ ਆ ਗਏ ਸੀ, ਤਿੰਨ ਚਾਰ ਮੇਰੇ 'ਚ ਆਏ ਜਾਣੀ ਇਕੱਠੇ ਜਿਹੇ ਹੋ ਗਏ, ਇੱਕੀ ਕੁ ਬੰਦਿਆਂ ਦੀ ਪਾਰਟੀ ਹੋ ਗਈ ਹੈ। ਤੇ ਮੇਸੀ ਨੇ ਲੋ ਗੇਅਰ ਲਾ ਕੇ ਦੂਜੇ 'ਚ ਟਿਕਾ ਕੇ ਲੱਗ ਗਿਆ ਵਾਹੁਣ। ਤੀਜੇ 'ਚ ਡਰਦਾ ਥੋੜ੍ਹਾ ਜਿਹਾ ਵੀ ਜ਼ਿਆਦਾ ਭੱਜੂਗਾ। ਕਿਵੇਂ ਆ? ਸਤਿ ਸ਼੍ਰੀ ਅਕਾਲ ਬਈ। ਨਿਬੜ ਗਿਆ ਹੁਣ? ਨਿਕਲਦਾ ਆਲੂ ਵਿੱਚ?
ਦੋ ਦਿਨ ਵਧੀਆ ਰਹੇ ਜੇ ਪੜ ਜਾਵੇ।
ਨਹੀਂ ਨਹੀਂ, ਰਹਿਣਾ ਨੀਗਾ। ਬਾਕੀ ਦੇਖੋ, ਉਹ ਤਾਂ ਇੱਕ ਤਾਂ ਹੀ ਦੱਸਿਆ ਵੀ ਤੇਰੇ ਸ਼ਾਇਦ ਐ ਛਾਂ ਨਹੀਂ ਸਾਰ ਜਾਵੇ।
ਚਾਰ ਚਾਰ ਵਾਲੇ ਮਿਲੇ, ਚਾਰ ਵਾਲੇ
ਕੱਲ ਕਿਹਨੇ ਦੇਖਿਆ ਹੈ? ਚੱਲ ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਮਿਲ ਗਿਆ। ਉਹ ਵੀ ਚੱਲਦਾ ਜਾਂ ਨਹੀਂ ਸੀਗਾ ਪਿਛਲੇ ਸਾਲ ਵਾਲਾ ਆਪਣਾ ਪਟਾ ਪੁਟਾ, ਕਹਿੰਦੇ ਕਹਿੰਦੇ ਮੁੜਕੇ ਹੋਇਆ ਚੇਂਜ ਕਰਨ ਵਾਲੇ ਆ। ਤੀਜਾ ਗੇਅਰ ਲਾ ਲੈਣਾ ਸੀਗਾ। ਰੇਸ ਘੱਟ ਕਰ ਲਾ ਭੋਰਾ, ਬਸ ਭੱਜਦਾ ਨਹੀਂ ਫਿਰ ਉੱਥੇ। ਦੂਜੇ 'ਚ ਹੌਲੀ ਚੱਲਦਾ, ਗਰਾਰੀ ਬਦਲੀ ਕਰ ਆ।
ਇੱਥੇ ਨਾ ਜ਼ੋਰ ਪਵੇ ਤਾਂ
ਚੱਲ ਉਹ ਤੇਰੇ ਤੇ ਆ ਫਿਰ, ਇਹ ਦੇ ਲੈਣੀ ਭੋਰਾ, ਸੌ ਚੱਕਰ ਹੋਰ ਵਧਾ ਲੈਣਾ ਸੀ। ਉਹ ਤੇ ਰੇਸ ਘਟਾ ਲਾ, ਉਹ ਉਹ ਤੇ ਰੇਸ ਘੱਟ ਕਰ ਲਾ, ਪੰਦਰਾਂ ਸੌ ਚੱਕਰ ਤੇ ਕਰ ਲਾ ਬਸ, ਬਾਹੀ ਜਾਣਾ ਨੇ।
ਅਠਾਰਾਂ ਸੌ ਉੱਨੀ ਸੌ ਤੇ ਹੈ ਤੀਜੇ ਤੇ।
ਤੀਜੇ ਤੇ ਰੇਸ ਘੱਟ ਕਰ ਲਈ, ਪੰਦਰਾਂ ਸੌ ਦੇ ਚੱਕਰ ਦੇ ਨੇ ਕੁਛ ਨਹੀਂ। ਇਹ ਕਿਹੜਾ ਤੂੰ ਬਾਹਲੇ ਡੂੰਘੇ ਲਾਉਣਾ ਵਾ, ਉਹ ਜੰਮੀ ਹੋਈ ਆ ਪੈੜੀ। ਚੱਲ ਆਹ ਨਿਬੜ ਗਿਆ ਤੇਰਾ, ਇੱਕ ਘੇਰਾ ਤਾਂ ਹੋਇਆ ਮੱਕੀ ਵਾਲਾ ਹੋਇਆ ਸਾ। ਹੁਣ ਉੱਥੇ ਪੱਟੀਏ ਕਿ ਇੱਥੇ ਪੱਟੀਏ?
ਜੇ ਮੈਂ ਕਹੀਏਗਾ ਮੈਂ ਕਰ ਦੇਂਗੇ।
ਉਹ ਤੇਰੇ ਤੇ ਆ। ਜੇ ਮੱਕੀ ਲਾਉਣੀ ਆ ਫਿਰ ਇਕੱਠੀ ਲੱਗ ਜੂਗੀ, ਉਹ ਉਧੇੜ ਉਹ ਉਧੇੜ ਦਿੰਦੇ ਉੱਥੇ।
ਉਧਰ ਤੇ।
ਮੂੰਗੀ 'ਚ ਤਾਂ ਟਾਈਮ ਹੈਗਾ ਹਜੇ, ਪੁਦੀਨੇ ਦਾ ਤੇ ਮੱਕੀ ਦਾ ਹੀ ਆ ਬਾਹਲਾ। ਮੂੰਗੀ ਦਾ ਤਾਂ ਟਾਈਮ ਹੈਗਾ, ਮੂੰਗੀ ਦਾ ਜਿਹੜੇ ਲੇਟ ਵਾਲੇ ਸਾਰੇ ਉਹ 'ਚ ਮੂੰਗੀ ਲੱਗਣੀ ਆ ਤੇਰੀ,
ਹਾਂ, ਉਹ
ਕਿਉਂਕਿ ਮੂੰਗੀ 'ਚ ਟਾਈਮ ਹੈਗਾ ਵਾ, ਪੁਦੀਨਾ ਤੋਂ ਪਹਿਲਾਂ ਲੱਗਣਾ।
ਪੁਦੀਨਾ ਹੀ ਕਹੀ ਜਾਂਦਾ ਹੈ ਸਰਦਾਰ ਜੀ, ਦਸ ਕਿੱਲੇ ਲਾ।
ਕੀ ਬਈ?
ਪੁਦੀਨਾ ਦਸ ਤੋਂ ਘੱਟ ਨਹੀਂ ਲਾਓ ਪੁਦੀਨਾ।
ਮੂੰਗੀ ਨਾਲ ਸਾਰੇ ਲਾ ਦੇ, ਮੈਂ ਤਾਂ ਕਹਿੰਦਾ ਮੂੰਗੀ 'ਚ ਕੋਈ ਬਾਹਲਾ ਨਹੀਂ ਹੈਗਾ ਇੰਨਾ ਚੱਕਰ।
ਹਾਂ, ਇਹ ਤਾਂ ਭੱਜਿਆ ਫਿਰਤਾ ਹੈ ਉਹ ਫਿਰ ਉਹ ਮਿਲ ਵਾਲੇ
ਕੌਣ? ਮੈਂ ਤਾਂ ਕਹਿੰਦਾ ਮੂੰਗੀ ਰਹਿਣ ਦੇ ਲਾਉਣ ਨੂੰ।
ਸਤਾਈ ਅਠਾਈ ਸੌ ਨੂੰ
ਚੱਲ ਉਤਰਿਆ ਥੱਲੇ ਆ ਜਾ।
ਤੇ ਜਗਦੇਵ ਕਹਿੰਦਾ ਹੈ ਜੇ ਤਿੰਨ ਹਜ਼ਾਰ ਹੋ, ਮੈਂ ਕਿਹਾ ਜੇ ਜਿਹੜਾ ਰੇਟ ਕਰੇਗਾ ਮੇਰਾ ਵੀ ਨਾਲ ਹੀ ਕਰ।
ਮੈਂ ਤਾਂ ਕਹਿੰਦਾ ਵੀ ਮੂੰਗੀ ਨੂੰ ਰਹਿਣ ਦੋ ਭਲਾਂ ਦੀ, ਮੂੰਗੀ ਦਾ ਕੋਈ ਬਾਹਲਾ ਨਹੀਂ।
ਮੂੰਗੀ तो वो दो किलो बीज ही होना है, वो तो पटने के बाद।
ਚੱਲ ਆਓ ਲਾ ਦਿਓ। ਚਲ ਉਤਰਿਆ ਥੱਲੇ ਆ ਦੋ ਮਿੰਟ,
चल।
ਪਾਣੀ ਪੂਣੀ ਪੀ ਲਈਏ। ਚੱਲ ਅੱਜ ਲੰਘ ਗਿਆ, ਮੈਨੂੰ ਤਾਂ ਸੀਗਾ ਵਿਆਹ ਨਾ ਖਰਾਬ ਕਰ ਦੇਵੇ ਪਾਲੀ ਗਿਆ ਕਿਤੇ ਨਿਬੜ ਗਿਆ।
ਉਹਦਾ ਵੀ ਨਿਬੜ ਗਿਆ।
ਵਧੀਆ ਸਮਾਂ ਦੀ ਮੌਸਮ ਲੱਗ ਗਿਆ ਦਿਨ ਜਿਹਾ ਵਧੀਆ। ਉੱਥੇ ਆਹ ਬੂਟੀ ਬੂਟੀ ਨਹੀਂ ਮਰਦੀ ਇਹ, ਹਨਾ? ਬੂਟੀ ਇਹ ਤਾਂ ਤੇਰੀ ਵੱਡੇ ਤੋਂ ਵੀ ਚੱਲ ਪਈ ਇਹ।
ਇਹ ਇਹ ਮਰਤਾ ਨਹੀਂ ਹੈ ਉਹਦੇ ਨੂੰ, ਇਹਨੂੰ ਕੱਲ ਪਰਸੋਂ ਨੂੰ ਦਿਖਤਾ ਹੈ ਨਾ ਹੋ ਤਾਂ ਮਹਾਤਮਾ ਨੂੰ ਕਹਿ ਕੇ ਇਹਨੂੰ ਵੱਢਾ ਹੀ ਦਿੱਤਾ ਹੈ ਪਹਿਲੇ ਮੈਂ।
ਹਾਂ, ਉੱਥੇ ਆਪਾਂ ਸਪਰੇਅ ਕੀਤੀ, ਉੱਥੇ ਵੀ ਨਹੀਂ ਹੋਇਆ।
ਫਸਤਾ ਬਹੁਤ ਹੈ ਮਸ਼ੀਨ ਤੇ।
ਉੱਥੇ ਤਾਂ ਨਿਸਰਦੀ ਆ ਕਣਕ ਹੈ।
ਅੱਜ ਬੈਰਿੰਗ ਟੁੱਟ ਗਿਆ ਮਸ਼ੀਨ ਦਾ।
ਚੱਲ ਕੋਈ ਨਾ, ਉਹ ਤਾਂ ਟੁੱਟਣਾ ਹੀ ਸੀਗਾ, ਗਰੀਸ ਤਾਂ ਮਾਰੀ ਜਾਂਦਾ ਸੀ ਰੋਜ਼ ਉਹਨੂੰ। ਪਿਛਲੇ ਸਾਲ ਵੀ ਦੋ ਵਾਰੀ ਟੁੱਟਿਆ, ਉਹ ਚ ਮਿੱਟੀ ਪਤਾ ਨਹੀਂ ਕਿਆ ਪਤਾ ਨਹੀਂ ਗਾ।
ਕੋਈ ਫਾਲਟ ਤਾਂ ਨਹੀਂ ਹੈ ਸਰਦਾਰ ਜੀ?
ਉਹੀ ਥੋੜੀ ਟੁੱਟਦਾ, ਦੂਜਾ ਟੁੱਟ ਜਾਂਦਾ ਵਾ, ਜਾਂ ਤਾਂ ਉਹੀ ਟੁੱਟੇ। ਇਹ ਜਿਹੜੀਆਂ ਮਸ਼ੀਨਾਂ ਜਿਹੀਆਂ ਬਣਾਉਂਦੇ ਆ ਨਾ ਸਾਰੀਆਂ, ਬਸ ਇਦਾਂ ਹੀ ਆ, ਸਟਿੱਕਰ ਜਿਹਾ ਲਾ ਲਾ ਵੇਚੀ ਜਾਂਦੇ ਆ। ਸਾਰੀਆਂ ਕੰਪਨੀਆਂ ਦੇ ਇਹੀ ਹਾਲ ਆ। ਵੱਢੀਆਂ ਨੇ ਵੇਲਾਂ ਇੱਧਰ ਵੀ ਐ।
ਹਾਂ, ਆਪਣੇ ਨਾਲ ਹੀ ਹੈ ਇਹਦਾ ਹੀ ਬਸ। ਚਾਰ ਦਿਨ ਅੱਗੋਂ ਇਹਦਾ ਤਾਂ ਉਹੀ ਬਹਿ ਗਿਆ, ਆਪਣੇ ਤਾਂ ਹਰਾ ਹੀ ਹੈਗਾ।
ਆਪ ਪਿੰਡ ਵੀ ਹਰਾ ਸੀ ਆਪਣਾ ਤਾਂ, ਵੇਲ ਭਾਰਾ ਸੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ? ਠੀਕ ਆ?
ਠੀਕ ਹੈ ਜੀ, ਵਧੀਆ ਹੋ ਗਿਆ ਸੀ ਜੀ।
ਵਧੀਆ ਹੋ ਗਿਆ ਵਿਆਹ?
ਆ ਪਾਣੀ ਪੂਣੀ ਲੈ ਪੀ ਲਿਆ। ਸਤਿ ਸ਼੍ਰੀ ਅਕਾਲ ਵੀ, ਹੋਰ ਕਿਵੇਂ ਆ?
ਠੀਕ ਹੈ, ਵਧੀਆ।
ਕਿਵੇਂ ਆ ਫਿਰ, ਪਹੁੰਚ ਗਏ ਹੈ? ਹੋਰ ਫਿਰ ਸੈੱਟ ਆ?
ਠੀਕ ਹੈ ਜੀ। ਹਾਂ, ਸਤਿ ਸ਼੍ਰੀ ਅਕਾਲ।
ਚੱਲ ਜੋ ਗਿਆ ਗਿਆ, ਮੈਂ ਮੀਂਹ ਦੱਸਿਆ ਹੋਇਆ ਦੋ ਤਿੰਨ ਦਿਨ ਹੁਣ ਦੇਖੋ।
हम्म।
ਚੱਲ ਕਰ ਲਓ, ਖਿੱਚ ਲਓ। ਉਹ ਦੂਜਾ ਆਇਆ ਡਰਾਈਵਰ ਵੀ?
हाँ सर, दो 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 ड्राइवर है।
ਚਾਹ ਬਣਾਈਏ?
ਪੁੱਛ ਲੈਣਾ ਅੰਦਰ ਪਾ ਲੈਣਾ ਉਹਨੂੰ। ਪਾਣੀ ਪੀਣਾ ਮੈਂ ਤਾਂ।
ड्राइवर तो दो लेकर आए हैं की बार, एक वो है पहले वाला, एक और ड्राइवर है।
ਚੱਲ ਚੱਲ ਵਧੀਆ ਵਾ।
हाँ, दोनों बढ़िया ड्राइवर।
ਚਲੋ ਇੰਨਾ ਖਿੱਚੋ, ਉਧਰੋਂ ਲੋਡ ਪੈਣੀ ਆ ਵੱਧ ਟਾਈਮ ਵਾਲੇ।
उधर टाइम वाले में तो ड्राइवर तो है, हो जाएगा अपने।
ਹੂੰ, ਚੱਲ ਕੋਈ ਨਾ। ਇਹਦੇ ਟਰੈਕਟਰ ਦੇ ਤਾਂ ਵਜਨ ਆ ਚਾਚਾ ਤਾਂ ਵਾ, ਉਹ ਮੂਹਰੇ ਵਜਨ ਡਾਲੇ ਦੇ ਵਜਨ ਨਹੀਂ ਨਾ ਲੱਗਿਆ ਹੋਇਆ। ਜੇ ਡਾਲੇ ਦੇ ਵਜਨ ਲਾਉਣੇ ਫਿਰ
ਨਹੀਂ, ਇੱਧਰ ਦਬਿਆ ਨਹੀਂ ਟਾਇਰ, ਉਹ ਵੱਧ ਦਬਿਆ।
ਉਹ ਨੀਵਾਂ ਵਾ ਥਾਂ ਉਧਰ ਨੂੰ, ਉਹੀ ਲੱਗਦਾ ਘੱਟ ਵੀ ਹੋ ਸਕਦੀ ਉਨੀ ਕੀ, ਪਰ ਉਹ ਹੈ। ਮੈਸੀ ਉਦਣ ਕਾਕੇ ਨੂੰ ਟਰਾਲੀ ਲੈ ਕੇ ਗਏ ਸੀ, ਉਹਦੇ ਇੱਕ ਟਾਇਰ ਚ ਅੰਦਰਲੇ ਚ ਹਵਾ ਪੰਜਾਹ ਹੀ ਆ। ਉਹ ਕਾਕੇ ਨੂੰ ਪੁੱਛ ਕੇ ਹਰੀ ਟਰਾਲੀ ਦੀ ਭਰਾਉਣੀ ਆ ਹਵਾ।
ਹੈ ਬਿਮਾਰ ਹੋਵੋਗੇ, ਮੀਂਹ 'ਚ ਖੇਡੀ ਜਾਂਦੇ ਯਾਰ ਤੁਸੀਂ, ਕਮਾਲ ਕਰਤੀ। ਦੇਖ ਲਾ ਫਿਰ ਟੀਕਾ ਲਾ ਦੇਣਾ ਡਾਕਟਰ ਨੇ। ਤੇ ਲਓ ਜੀ, ਹੋ ਗਈ ਅੱਜ ਅਠਾਈ ਤਰੀਕ ਤੇ ਮੀਂਹ ਕੱਲ੍ਹ ਦਾ ਹੀ ਇਦਾਂ ਹੀ ਕਸਮਸ ਕਸਮਸ ਜੀ ਕਰਦਾ ਹੋਇਆ ਤੇ ਅੱਜ ਝੜੀ ਤੇ ਆ ਗਿਆ। ਜਾਣੀ ਕੱਲ੍ਹ ਵਿਹੜਾ ਜਿਹਾ ਗਿੱਲਾ ਕੀਤਾ ਹੋਣਾ ਮਾੜਾ ਮੋਟਾ ਜਿਹਾ, ਕੋਈ ਖਾਸ ਨਹੀਂ ਸੀਗਾ। ਖਾੜੇ ਲਾਉਣਾ ਸੀ ਆਪਾਂ ਗ੍ਰੇਡਰ ਤੇ ਫਿੱਟ ਫੁੱਟ ਕਰਕੇ ਚੱਲਿਆ ਨਹੀਂ ਜਾਣੀ ਕੱਲ੍ਹ। ਇੱਕ ਤਾਂ ਪਟੇ ਪੁਟੇ ਜੇ ਖਰਾਬ ਸੀ ਉਹਦੇ, ਜਿਹੜੇ ਬੋਰੀਆਂ 'ਚ ਨੂੰ ਆਉਂਦੇ ਹੁੰਦੇ ਆਲੂ, ਉਹ ਪਟੇ ਚੇਂਜ ਕਰਨ ਵਾਲੇ ਸੀ ਸੈਟੀ ਵਾਲੇ ਦੇ ਗ੍ਰੇਡਰ ਦੇ। ਤੇ ਕੱਲ੍ਹ ਸਾਰੀ ਦਿਹਾੜੀ ਜਾਣੀ ਲੰਘ ਗਈ, ਚਾਰ ਕੁ ਵਜੇ ਤੱਕ ਸੈੱਟ ਬੈਟ ਹੋਇਆ ਉਹ ਖਾੜੇ ਲੈ ਜਾ ਕੇ। ਤੇ ਪਰ ਉਦੋਂ ਬਾਅਦ ਮੀਂਹ ਚੱਲ ਪਿਆ ਉੱਥੇ ਵੀ, ਜਾਣੀ ਇੱਥੇ ਆਪਣੇ ਕਿਣਮਿਣ ਜੀ ਪਹਿਲਾਂ ਹੁੰਦੀ ਸੀਗੀ। ਤੇ ਬਾਕੀ ਚਲੋ ਇਹ ਦੱਸਿਆ ਹੀ ਹੋਇਆ ਸੀਗਾ, ਅੱਗੇ ਤਾਂ ਪਿੱਛੇ ਤੇ ਇਹ ਚੱਲਦੀ ਰਹਿੰਦੀ ਆ, ਐਂ ਵੀ ਲੰਘ ਜੇ ਨਾ ਵੀ ਤਾਂ ਵੀ ਸੌਖੇ ਆ। ਤੇ ਮਤਲਬ ਚਲੋ ਜਿਹੜੀ ਮਾਰ ਆ ਉਹ ਤਾਂ ਪੈਣੀ ਹੀ ਪੈਣੀ ਆ, ਪਰ ਫੇਰ ਵੀ ਬੰਦਾ ਮਨ ਸਮਝਾ ਲੈਂਦਾ ਵੀ ਜੇ ਐਂ ਟਿਕਵਾਂ ਜਿਹਾ ਵੀ ਪੈਂਦਾ ਨਾ ਤੇ ਆਲੂ ਵਾਲਿਆਂ ਨੂੰ ਐਂ ਆ ਵੀ ਚੱਲ ਫੇਰ ਵੀ ਕੁਛ ਨਹੀਂ ਹੁੰਦਾ, ਦੇਖੀ ਜਾਊਗਾ। ਕਿਉਂਕਿ ਜੇ ਸੱਟ ਵਾਲਾ ਮੀਂਹ ਹੈ ਜਾਂ ਗੜੇ ਆ ਤੇ ਸਾਰਾ ਆਲੂ ਨੂੰ ਸੱਟ ਮਾਰ ਕੇ ਖਰਾਬ ਕਰ ਦਿੰਦਾ। ਤੇ ਬਾਕੀ ਚਲੋ ਫਸਲਾਂ ਤਾਂ ਚੱਲਦੀਆਂ ਹਰ ਸਾਲ ਇੱਦਾਂ ਹੀ ਆ। ਤੇ ਕੱਲ੍ਹ ਐਨਫੀਲਡ ਵੀ ਕਰਤਾ ਰੈਡੀ ਆਪਾਂ, ਪੋਲਿਊਸ਼ਨ ਸ਼ੋਰ ਕਰਾ ਕੇ ਤੇ ਇਹਨੂੰ ਵੈਲਿਡ ਕਰਨਾ ਹੁਣ ਪੰਜ ਸਾਲ ਲਈ ਐਕਸਟੈਂਡ ਕਰਾਉਣੀ ਹੈ ਇਹਦੀ ਕਾਪੀ। ਤੇ ਚੌਥੇ ਮਹੀਨੇ ਤਾਈਂ ਇਹ ਵੈਲਿਡ ਆ, ਦਸ ਚ ਲਿਆ ਸੀ ਆਪਾਂ ਤੇ ਕੱਲ੍ਹ ਥੋੜ੍ਹਾ ਜਿਹਾ ਇਹਨੂੰ ਨਿਖਾਰਤਾ ਤੇ ਖੜਾ ਰਹਿੰਦਾ ਕਰਕੇ ਜੰਗ ਜੁੰਗ ਜਿਹਾ ਫੜ ਲੈਂਦੇ ਆ ਜਿਹੜਾ ਸਲਾਂਸਰ ਸਲੂੰਸਰ ਜਿਵੇਂ ਸਿਲਵਰ ਜਾਂ ਜਿੰਨਾ ਵੀ ਆ। ਤੇ ਪਰ ਕੱਲ੍ਹ ਫੇਰ ਵੀ ਸਾਫ਼ ਕਰਤਾ ਇਹਨੂੰ ਕਾਫੀ ਤੇ ਜਾਣੀ ਚੱਲਦਾ ਪਹਿਲੀ ਕਿੱਕ ਸਟਾਰਟ। ਤੇ ਛਿੰਦੇ ਦੀ ਸੈਟਿੰਗ ਬਹੁਤ ਆ, ਜਿਹੜਾ ਮਿਸਤਰੀ ਆ ਆਪਣਾ, ਤੇ ਚਲਾਉਂਦੇ ਆ ਫਿਰ ਇਹਨੂੰ ਹੁਣ। ਤੇ ਕਿਉਂਕਿ ਚੱਕਰ ਇਹੀ ਪੈਂਦਾ ਵੀ ਇਹ ਤਾਂ ਸਮਾਨ ਸਮੂਨ ਨਹੀਂ ਆਉਂਦਾ ਜਦੋਂ ਸ਼ਹਿਰ ਸ਼ੂਰ ਜਾਂਦੇ ਆਪਾਂ, ਕੋਈ ਇਹਦੇ ਟਾਈਮ ਜ਼ਿਆਦਾ ਦਾ ਸਮਾਨ ਆਪਾਂ ਬੈਗ ਜਿਹਾ ਲਾਇਆ ਨਹੀਂ ਬੈਕ ਸਾਈਡ 'ਤੇ ਇਹਦੇ। ਤੇ ਚੱਲਿਆ ਵੈਸੇ ਸੈੱਟ ਆ ਇਹ, ਤੇ ਚੱਲਿਆ ਬਹੁਤ ਥੋੜ੍ਹਾ ਵਾ ਇਹ, ਪੱਚੀ ਹਜ਼ਾਰ ਤਕਰੀਬਨ ਚੱਲਿਆ ਹਜੇ ਆਪਣਾ ਇਹ, ਦਸ ਮਾਡਲ ਆ ਤੇ ਠੀਕ ਆ ਉਸ ਹਿਸਾਬ ਨਾਲ। ਤੇ ਬਾਕੀ ਸਰ੍ਹੋਂ ਦੇ ਫੁੱਲ ਜੇ ਵੀ ਝੜ ਚੱਲੇ ਆ, ਜੇ ਸੱਟ ਵਾਲਾ ਮੀਂਹ ਹੁੰਦਾ ਤਾਂ ਸਾਰੇ ਹੀ ਝੜ ਜਾਣੇ ਸੀਗੇ। ਤੇ ਫਲ ਪੈ ਗਿਆ ਇਹਨੂੰ ਪੂਰਾ। ਤੇ ਉਧਰ ਕਮਾਦ ਦੀ ਵੀ ਵਾਰੀ ਆਉਣ ਵਾਲੀ ਆ, ਵੀ ਦੇਖਦੇ ਆ ਵੀ ਮਾਰਚ ਮਹੀਨਾ ਜਾਂ ਲਾਸਟ ਤੇ ਲੈ ਹੀ ਜਾਈਏ, ਉਧਰੋਂ ਆਲੂਆਂ ਦਾ ਕੰਮ ਨਿਬੜ ਜੂ, ਨਾਲੇ ਤਾਂ ਲੇਬਰ ਤੋਂ ਕੰਮ ਲੈ ਲਾਂਗੇ। ਤੇ ਬਾਕੀ ਦੇਖਦੇ ਆ ਕਿਵੇਂ ਚੱਲਦਾ ਕੰਮ ਆਉਣ ਵਾਲੇ ਟਾਈਮ 'ਚ। ਮੀਂਹ ਪੈ ਰਿਹਾ ਟੈਕਮਾ ਪੂਰਾ, ਝੜੀ ਲੱਗੀ ਹੋਈ ਆ।